ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇਹ ਵੀਡੀਓ ਜਿਹੜੀ ਬਣਾ ਰਹੇ ਹਾਂ, ਇਹ ਨਵਾਂ ਮਾਮਲਾ ਅਜੇ ਕੱਲ੍ਹ ਹੀ ਆਇਆ ਹੈ। ਇਹ ਜਗਰਾਉਂ ਦੇ ਕੋਲ ਰਾਏਕੋਟ ਦਾ ਮਾਮਲਾ ਹੈ ਜੀ। ਮਾਮਲਾ ਹੈ ਇਹ, ਜਿਹੜੀਆਂ ਕੁੜੀਆਂ ਆਈਲੈਟਸ ਕਰਕੇ ਵਿਆਹ ਕਰਵਾ ਕੇ ਬਾਹਰ ਤੁਰ ਜਾਂਦੀਆਂ ਨੇ ਤੇ ਉੱਥੇ ਜਾ ਕੇ ਧੋਖਾ ਦੇ ਦਿੰਦੀਆਂ ਨੇ ਤੇ ਗੱਲਬਾਤ ਕਰਨੀ ਛੱਡ ਦਿੰਦੀਆਂ ਨੇ, ਉਸ ਨਾਲ ਸੰਬੰਧਿਤ ਹੈ ਜੀ। ਇਹ ਮਾਮਲਾ ਸੀਗਾ ਦੋ ਹਜ਼ਾਰ ਪੰਦਰਾਂ ਦਾ ਤੇ ਇਹ ਹੁਣ ਸੁਰਖੀਆਂ 'ਚ ਤਾਂ ਆਇਆ। ਇਹ ਕੱਲ੍ਹ ਦੀ ਗੱਲ ਏ, ਨੌਂ ਸਾਲ ਬਾਅਦ ਜਦੋਂ ਜਿਹੜੀ ਕੁੜੀ ਨੇ ਧੋਖਾ ਦਿੱਤਾ ਸੀ, ਉਹ ਜਦੋਂ ਇੰਡੀਆ ਆਈ ਤੇ ਉਹਨੂੰ ਅਰੈਸਟ ਕਰ ਲਿਆ ਰਾਏਕੋਟ ਪੁਲਿਸ ਨੇ, ਤੇ ਹੁਣ ਇਹ ਤਾਂ ਮਾਮਲਾ ਜਿਹੜਾ ਹਾਈਲਾਈਟ ਥੋੜ੍ਹਾ ਜਿਹਾ ਹੋਇਆ। ਤੇ ਆਜੋ ਇਸ ਬਾਰੇ ਆਪਾਂ ਗੱਲ ਕਰਨੀ ਆ। ਇਹ ਸ਼ੁਰੂਆਤ ਹੁੰਦੀ ਹੈ ਦੋ ਹਜ਼ਾਰ ਪੰਦਰਾਂ 'ਚ। ਜਿਵੇਂ ਕੋਈ ਹਰ ਕੋਈ ਮਾਂ ਪਿਓ ਚਾਹੁੰਦਾ ਵੀ ਸਾਡਾ ਬੱਚਾ ਬਾਹਰ ਤੁਰ ਜੇ, ਇਸ ਮੁੰਡੇ ਦੇ ਵੀ ਮਾਂ ਪਿਓ ਨੇ ਚਾਹਿਆ ਵੀ ਇਹ ਬੱਚਾ ਸਾਡਾ ਬਾਹਰ ਤੁਰ ਜੇ, ਤੇ ਨਾ ਆਈਲੈਟਸ ਵਾਲੀ ਕੁੜੀ ਲੱਭੀ ਤੇ ਚਾਰ ਗਿਆਰਾਂ ਦੋ ਹਜ਼ਾਰ ਪੰਦਰਾਂ ਨੂੰ ਮੁੰਡੇ ਦਾ ਵਿਆਹ ਕਰਤਾ ਤੇ ਮਹੀਨੇ ਕੁ ਬਾਅਦ ਹੀ ਕੁੜੀ ਦੀ ਫਾਈਲ ਜਦੋਂ ਲਾਈ ਤੇ ਵੀਜ਼ਾ ਆ ਗਿਆ ਤੇ ਕੁੜੀ ਬਾਹਰ ਤੁਰ ਗਈ। ਮੁੰਡੇ ਦੇ ਕਹਿਣ ਦੇ ਮੁਤਾਬਕ ਸਾਲ ਕੁ ਤੇ ਪੂਰਾ ਐਨ ਕੁੜੀ ਚੰਗੀ ਤਰ੍ਹਾਂ ਨੋਰਮਲ ਗੱਲਬਾਤ ਕਰਦੀ ਰਹੀ, ਪਰ ਸਾਲ ਜਦੋਂ ਹੋ ਗਿਆ ਤੇ ਕੁੜੀ ਦੀ ਮਾਂ, ਭਰਾ ਤੇ ਭੈਣ, ਇਹ ਤਿੰਨੇ ਜਣੇ ਜਦੋਂ ਬਾਹਰ ਤੁਰ ਗਏ ਤੇ ਕੁੜੀ ਨੇ ਗੱਲਬਾਤ ਕਰਨੀ ਛੱਡ ਦਿੱਤੀ। ਜਦੋਂ ਕੁੜੀ ਨੇ ਗੱਲਬਾਤ ਕਰਨੀ ਛੱਡ ਦਿੱਤੀ ਤੇ ਮੁੰਡੇ ਨੂੰ ਵੀ ਸਮਝ ਆ ਗਈ ਵੀ ਮੇਰੇ ਨਾਲ ਧੋਖਾ ਹੋ ਗਿਆ, ਤੇ ਉਸ ਨੇ ਆਪਣੇ ਆਪ ਨੂੰ ਤੇ ਆਪਣੇ ਮਾਂ ਪਿਓ ਨੂੰ ਸੰਭਾਲਿਆ ਤੇ ਹੌਲੀ ਹੌਲੀ ਥੋੜ੍ਹਾ ਜਿਹਾ ਸੈੱਟ ਹੋਇਆ ਤੇ ਉਹਨੇ ਐਫ ਆਈ ਆਰ ਕਰਾਈ, ਪਰਚਾ ਕਰਾਇਆ, ਲੁੱਕਆਊਟ ਨੋਟਿਸ ਜਾਰੀ ਕਰਵਾ ਕੇ ਤੇ ਕੋਰਟ ਦੇ ਵਿੱਚ ਕੇਸ ਲਾ ਤਾ। ਉਸ ਤੋਂ ਬਾਅਦ ਕੁੜੀ ਨੂੰ ਵੀ ਉਹ ਹੋ ਗਿਆ ਵੀ ਉਹ ਸਾਰਾ ਭੁੱਲ ਭੱਲ ਗਏ ਹੋਣੇ ਨੇ, ਨੌਂ ਸਾਲ ਹੋ ਗਏ ਨੇ, ਕਿਹੜਾ ਕੋਈ ਪੁੱਛਣ ਡਿਆ। ਤੇ ਨੌਂ ਸਾਲ ਬਾਅਦ ਜਦੋਂ ਇੰਡੀਆ ਆਈ ਤੇ ਦਿੱਲੀ ਏਅਰਪੋਰਟ 'ਤੇ ਉਹਨੂੰ ਅਰੈਸਟ ਕਰ ਲਿਆ ਗਿਆ ਤੇ ਹੁਣ ਉਹ ਕੁੜੀ ਰਾਏਕੋਟ ਪੁਲਿਸ ਦੇ ਅੰਡਰ ਅਰੈਸਟ ਏ ਤੇ ਹੁਣ ਕੇਸ ਚੱਲੇਗਾ ਤੇ ਉਸ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਜੀ। ਜਦੋਂ ਕੁੜੀ ਨੇ ਗੱਲਬਾਤ ਕਰਨੀ ਛੱਡੀ, ਉਸ ਤੋਂ ਪਹਿਲਾਂ ਮੁੰਡੇ ਦੇ ਕਹਿਣ ਦੇ ਮੁਤਾਬਕ ਉਹ ਕਹਿੰਦਾ ਵੀ ਢਾਈ ਕਿੱਲੇ ਜ਼ਮੀਨ ਸੀ ਸਾਡੇ ਕੋਲ ਟੋਟਲ, ਅਸੀਂ ਇਸ ਕੁੜੀ ਪਿੱਛੇ ਦੋ ਕਿੱਲੇ ਜ਼ਮੀਨ ਵੇਚ ਦਿੱਤੀ ਤੇ ਅਠਾਈ ਲੱਖ ਰੁਪਈਆ ਅਸੀਂ ਇਸ ਕੁੜੀ 'ਤੇ ਲਾਇਆ। ਤੇ ਕਹਿੰਦਾ ਵੀ ਅਸੀਂ ਕੋਈ ਰਿਸ਼ਤੇਦਾਰ ਨਹੀਂ ਇਹੋ ਜਿਹਾ ਛੱਡਿਆ ਜਿਹਦੇ ਅਸੀਂ ਤਰਲੇ ਨਹੀਂ ਕੀਤੇ ਹੈਗੇ ਵੀ ਸਾਡੇ ਨਾਲ ਗਰੀਬ ਮਾਰ ਹੋ ਗਈ ਏ, ਵੀ ਸਾਡਾ ਸਾਥ ਦਿਓ, ਵੀ ਸਾਡੇ ਨਾਲ ਤੁਰੋ, ਪਰ ਕੋਈ ਨਹੀਂ ਤੁਰਿਆ ਹੈ।
ਤੇ ਇੱਥੇ ਮੈਂ ਦੱਸ ਦੇਣਾ ਚਾਹੁੰਦਾ ਵੀ ਅਸੀਂ ਜਿਹੜੇ ਪੰਜਾਬੀ ਆ ਨਾ, ਅਸੀਂ ਸਿਰਫ ਗੱਲਾਂ ਜੋਗੇ ਹਾਂ, ਹੋਰ ਕੁਛ ਨਹੀਂ ਕਰਨ ਜੋਗੇ। ਜਦੋਂ ਕਿਸੇ ਦਾ ਸਾਥ ਦੇਣ ਦਾ ਵਕਤ ਆਉਂਦਾ ਤੇ ਅਸੀਂ ਪਿਛਾਂਹ ਹਟ ਜਾਂਦੇ ਹਾਂ। ਅਸੀਂ ਸਿਰਫ ਉਦੋਂ ਆਪਣੇ ਫਾਇਦੇ ਬਾਰੇ ਸੋਚਦੇ ਹਾਂ, ਦੂਜੇ ਦੇ ਬਾਰੇ ਬਿਲਕੁਲ ਨਹੀਂ ਅਸੀਂ ਸੋਚਦੇ, ਚਾਹੇ ਅਗਲਾ ਮਰ ਹੀ ਕਿਉਂ ਨਾ ਜਾਏ। ਮੁੰਡੇ ਦੇ ਕਹਿਣ ਦੇ ਮੁਤਾਬਕ ਆਂਦਾ, ਜਦੋਂ ਮੈਂ ਐਸ ਐਸ ਪੀ ਸਾਹਿਬ ਨੂੰ ਦਰਖਾਸਤ ਦਿੱਤੀ ਤੇ ਕੁੜੀ ਨੇ ਮੇਰੇ ਨਾਲ ਸੰਪਰਕ ਕੀਤਾ ਵੀ ਕੋਈ ਨਹੀਂ, ਮੈਂ ਤੇਰੇ ਫਾਰਮ ਅਪਲਾਈ ਕਰਨੀ ਆ, ਤੇਰੀ ਫਾਈਲ। ਅਤੇ ਕਹਿੰਦਾ ਵੀ ਉਹਨੇ ਮੇਰੀ ਤਾਂ ਕੀ ਕਰਨੀ ਸੀ, ਆਪਣੀ ਮਾਂ ਦੀ ਅਤੇ ਭਰਾ ਦੀ ਅਤੇ ਭੈਣ ਦੀ ਫਾਈਲ ਉਹਨੇ ਅਪਲਾਈ ਕੀਤੀ। ਆਂਦਾ ਇਹਨਾਂ ਫਿਰ ਮੈਨੂੰ ਝਾਂਸੇ 'ਚ ਲੈ ਕੇ, ਆਂਦਾ ਉਲਟਾ ਮੈਂ ਸਗੋਂ ਮਾਂ ਦਾ ਵੀ ਸੱਤਰ ਅੱਸੀ ਹਜ਼ਾਰ ਰੁਪਈਆ ਫਾਈਲ ਦਾ ਜਿਹੜਾ ਖਰਚਾ ਸਾਰਾ ਜੋ ਵੀ ਕੱਪੜਾ ਲੀੜਾ ਹੀ ਆਇਆ, ਉਹ ਵੀ ਆਂਦਾ ਮੈਂ ਹੀ ਦਿੱਤਾ। ਅਤੇ ਆਂਦਾ ਮੈਨੂੰ ਮੇਰੀ ਸੱਸ ਕਹਿੰਦੀ ਸੀ ਵੀ ਤੂੰ ਟੈਨਸ਼ਨ ਨਾ ਲੈ, ਮੈਂ ਸਾਰਾ ਜਾ ਕੇ ਸੈੱਟ ਕਰਵਾ ਦਾਂਗੀ। ਅਤੇ ਆਂਦਾ ਉੱਥੇ ਜਾ ਕੇ ਜਦੋਂ ਉਹ ਗਏ ਤਾਂ ਉਹ ਬਿਲਕੁਲ ਹੀ ਕਹਾਣੀ ਖਤਮ ਹੋ ਗਈ। ਫਿਰ ਮੁੰਡਾ ਕਹਿੰਦਾ ਵੀ ਫਿਰ ਘਰ ਦਾ ਖਰਚਾ ਤਾਂ ਚਲਾਉਣਾ ਹੀ ਸੀ, ਕਹਿੰਦਾ ਵੀ ਫਿਰ ਮੈਂ ਫੈਕਟਰੀ ਦੇ ਵਿੱਚ ਕਿਸੇ ਸੇਠ ਦੀ ਗੱਡੀ ਚਲਾਉਣ ਲੱਗ ਗਿਆ ਸੱਤ ਹਜ਼ਾਰ ਰੁਪਏ 'ਤੇ, ਅਤੇ ਹੁਣ ਆਂਦਾ ਵੀ ਮੇਰੀ ਤਨਖਾਹ ਗਿਆਰਾਂ ਹਜ਼ਾਰ ਰੁਪਈਆ ਹੈ। ਇੱਥੋਂ ਤੱਕ ਨੌਬਤ ਆ ਗਈ ਸੀ। ਮੁੰਡੇ ਦੇ ਕਹਿਣ ਦੇ ਮੁਤਾਬਕ ਕਹਿੰਦਾ ਵੀ ਘਰ ਰਾਸ਼ਨ ਦਾ ਇੱਕ ਦਾਣਾ ਵੀ ਨਹੀਂ ਸੀ ਹੁੰਦਾ, ਕਦੀ ਮੇਰੀ ਭੂਆ ਦੀ ਕੁੜੀ, ਕਦੀ ਮੇਰੇ ਦੋਸਤ ਯਾਰ ਬੇਲੀ ਰਾਸ਼ਨ ਦੇ ਕੇ ਜਾਂਦੇ ਸਨ। ਹੁਣ ਆਪਾਂ ਗੱਲ ਕਰਨੇ ਵੀ ਇਹੋ ਜਿਹੀਆਂ ਕੁੜੀਆਂ ਦਾ ਕੀ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਜਦੋਂ ਇਹ ਬਾਹਰ ਜਾਂਦੀਆਂ ਨੇ, ਉਸ ਇਲਾਕੇ ਦੇ ਆਂਢੀ ਗੁਆਂਢੀ ਜਿਹੜੇ ਆਪਣੇ ਪੰਜਾਬੀ ਨੇ, ਉਹਨਾਂ ਨੂੰ ਉਸ ਕੁੜੀ ਬਾਰੇ ਇਹ ਜਾਣਕਾਰੀ ਹਾਸਲ ਕਰਨੀ ਚਾਹੀਦੀ ਵੀ ਇਹ ਪਿੱਛੋਂ ਕਿੱਥੋਂ ਦੀ ਹੈ ਅਤੇ ਕਿਵੇਂ ਆਈ ਹੈ। ਠੀਕ ਹੈ ਜੀ। ਜੇ ਉਹ ਕੋਈ ਗਲਤ ਕੰਮ ਕਰਕੇ ਆਈ ਏ, ਜਿਵੇਂ ਇਸ ਕੁੜੀ ਨੇ ਉਹ ਮੁੰਡੇ ਨੂੰ ਧੋਖਾ ਦਿੱਤਾ, ਤਾਂ ਉਸ ਦਾ ਉੱਥੇ ਬਾਈਕਾਟ ਕੀਤਾ ਜਾਏ, ਉਸ ਨੂੰ ਉੱਥੋਂ ਪੂਰਾ ਐਨ ਸਾਰਿਆਂ ਨੂੰ ਪੰਜਾਬੀਆਂ ਨੂੰ ਦੱਸਿਆ ਜਾਏ, ਉਹਨੂੰ ਕਿਸੇ ਵੀ ਪਾਰਟੀ 'ਤੇ ਸੱਦਿਆ ਨਾ ਜਾਏ, ਬਿਲਕੁਲ ਹੀ ਐਨ ਛੇਕ ਕੇ ਰੱਖਿਆ ਜਾਏ ਉਹਨੂੰ ਆਂਢ ਗੁਆਂਢ ਤੋਂ। ਇਹ ਤਾਂ ਹੀ ਇਹ ਕਾਬੂ ਆਉਣਗੀਆਂ ਕੁੜੀਆਂ। ਹੁਣ ਸਾਰੀ ਗੱਲ ਆ ਕੇ ਟਿਕ ਗਈ ਹੈ ਕਾਨੂੰਨ 'ਤੇ ਵੀ ਹੁਣ ਕਾਨੂੰਨ ਉਹਨੂੰ ਕੀ ਸਜ਼ਾ ਦਿੰਦਾ ਹੈ। ਤੁਸੀਂ ਹਿਸਾਬ ਲਾ ਲਓ, ਇਹ ਕੁੜੀ ਨੂੰ ਰੱਬ ਵੀ ਭੁੱਲ ਗਿਆ ਸੀ, ਤਾਂ ਹੀ ਤੇ ਨੌ ਸਾਲ ਦੇ ਬਾਅਦ ਇਹਨੂੰ ਇਹ ਹੋਣਾ ਵੀ ਬਿਲਕੁਲ ਸਾਰੇ ਭੁੱਲ ਭੱਲ ਗਏ ਨੇ, ਮੇਰਾ ਕਿਸੇ ਨੇ ਕੀ ਵਿਗਾੜ ਲੈਣਾ ਹੈ। ਨੌ ਸਾਲ ਬਾਅਦ ਪਰਮਾਤਮਾ ਨੇ ਇਹੋ ਜਿਹਾ ਚੱਕਰ ਘੁਮਾਇਆ ਕਿ ਇਹਨੂੰ ਇੰਡੀਆ ਆਉਣ 'ਤੇ ਮਜਬੂਰ ਹੋਣਾ ਪਿਆ ਅਤੇ ਇੰਡੀਆ ਆ ਕੇ ਅਰੈਸਟ ਹੋ ਗਈ ਅਤੇ ਸਾਰੇ ਇਹਦੇ ਪਾਪ ਇਹਦੇ ਅੱਗੇ ਆ ਗਏ। ਸੋ ਮੈਂ ਕਹਿਣਾ ਚਾਹੁੰਦਾ ਵਾਂ ਵੀ ਜਿੰਨੀਆਂ ਵੀ ਕੁੜੀਆਂ ਨੇ, ਉਹਨਾਂ ਨੂੰ ਮਾੜੀ ਮੋਟੀ ਸ਼ਰਮ ਕਰਨੀ ਚਾਹੀਦੀ ਏ। ਮੈਂ ਸਿਰਫ ਉਹਨਾਂ ਕੁੜੀਆਂ ਨੂੰ ਕਹਿ ਰਿਹਾ ਵਾਂ ਜਿਹੜੀਆਂ ਇਹੋ ਜਿਹਾ ਧੋਖਾ ਕਰਦੀਆਂ ਨੇ। ਠੀਕ ਹੈ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ ਹੈਗੀਆਂ।
ਤੁਸੀਂ ਹਿਸਾਬ ਲਾ ਲਓ ਵੀ ਨੌਂ ਸਾਲ ਉਹ ਪਰਿਵਾਰ ਕਿਵੇਂ ਸਰਵਾਈਵ ਕੀਤਾ ਹੋਣਾ, ਕਿਵੇਂ ਉਹ ਡਿਪਰੈਸ਼ਨ ਦੇ ਵਿੱਚੋਂ ਨਿਕਲਿਆ ਹੋਏਗਾ ਪਰਿਵਾਰ। ਤੁਸੀਂ ਸੋਚ ਕੇ ਵੇਖੋ ਵੀ ਜਿਨ੍ਹਾਂ ਦੇ ਕੋਲ ਸਿਰਫ ਢਾਈ ਕਿੱਲੇ ਜ਼ਮੀਨ ਸੀ, ਉਹਦੇ ਚੋਂ ਦੋ ਕਿੱਲੇ ਵਿਕ ਗਈ ਹੋਵੇ ਅਤੇ ਫਿਰ ਇਲਾਕੇ ਦੇ ਤਾਨੇ, ਪਿੰਡ ਦੇ ਆਂਢ ਗੁਆਂਢ, ਬਹੁਤ ਔਖਾ ਹੋ ਜਾਂਦਾ ਹੈ। ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਵੀ ਇੱਕ ਤਾਂ ਆਹ ਜਿਹੜੇ ਤਾਨੇ ਤੂਨੇ ਆਪਾਂ ਮਾਰਨੇ ਆ, ਗੱਲਾਂ ਕਰਨੇ ਆ, ਗੱਲਾਂ ਨਾ ਕਰਿਆ ਕਰੋ। ਅਤੇ ਦੂਜਾ ਨੰਬਰ, ਜਿਹੜੇ ਕੁੜੀ ਦੇ ਪਰਿਵਾਰ ਵਾਲੇ ਨੇ ਉਹਨਾਂ ਦਾ ਵੀ ਪੂਰਾ ਬਾਈਕਾਟ ਕੀਤਾ ਜਾਏ ਅਤੇ ਕੁੜੀ ਜਦੋਂ ਬਾਹਰ ਜਿਹੜੇ ਵੀ ਦੇਸ਼ ਜਾਂਦੀ ਹੈ, ਉੱਥੇ ਵੀ ਉਹਦਾ ਬਾਈਕਾਟ ਕੀਤਾ ਜਾਏ ਅਤੇ ਪੁੱਛ ਪੜਤਾਲ ਕੀਤੀ ਜਾਏ ਵੀ ਇਹ ਕੁੜੀ ਪਿੱਛੋਂ ਕਿੱਥੋਂ ਦੀ ਹੈ ਅਤੇ ਕਿਵੇਂ ਇੱਥੇ ਬਾਹਰ ਆਈ ਹੈ। ਉਸ ਤੋਂ ਅਗਲੀ ਅਪੀਲ ਮੈਂ ਕਰਨੀ ਚਾਹੁੰਦਾ ਵਾਂ ਵੀ ਆਹ ਜਿਹੜੇ ਪੱਤਰਕਾਰ ਨੇ ਅਤੇ ਆਹ ਜਿਹੜੇ ਵਲੋਗ ਵਗੈਰਾ ਬਣਾਉਂਦੇ ਨੇ ਮੋਬਾਇਲਾਂ ਦੇ ਉੱਤੇ, ਵਿੱਚ ਹੀ ਮੇਰੇ ਵਰਗੇ, ਹੁਣ ਤੁਸੀਂ ਸਾਰੇ ਚੁੱਕ ਕੇ ਆ ਮੋਬਾਇਲ ਜੇ ਅਤੇ ਮੁੰਡੇ ਦੇ ਮਗਰ ਨਾ ਲੱਗ ਜਿਆ ਜੇ, ਕਿਉਂਕਿ ਇਸ ਤੋਂ ਪਹਿਲਾਂ ਜਿਹੜਾ ਬੇਅੰਤ ਕੌਰ ਵਾਲਾ ਵੀ ਮਾਮਲਾ ਸੀ, ਉਹ ਵੀ ਸਾਰਿਆਂ ਨੇ, ਜਿੰਨੇ ਵੀ ਆ ਵਲੋਗਰ ਵਗੈਰਾ ਸਨ, ਪੱਤਰਕਾਰ ਸਨ, ਜਿਹੜਾ ਮੁੰਡਾ ਲਵਪ੍ਰੀਤ ਮਰਿਆ ਸੀ, ਉਹਦੇ ਘਰਦਿਆਂ ਦਾ ਜੀਣਾ ਹਰਾਮ ਕਰ ਦਿੱਤਾ ਸੀ। ਇੱਥੋਂ ਤੱਕ ਕਿ ਉਹਦੇ ਕਈਆਂ ਰੰਬੇ ਵੀ ਵਿਖਾਣੇ ਸ਼ੁਰੂ ਕਰ ਦਿੱਤੇ ਸਨ ਇਹਨਾਂ, ਅਤੇ ਉਹਦਾ ਬਣਿਆ ਹੁਣ ਕੁਛ ਵੀ ਨਹੀਂ ਹੈਗਾ। ਮੁੜ ਕੇ ਕਿਸੇ ਨੇ ਕਿਸ ਬਿਲਕੁਲ ਜਾ ਕੇ ਉਹਦੇ ਪੁੱਛਿਆ ਵੀ ਨਹੀਂ ਹੈਗਾ ਵੀ ਤੁਸੀਂ ਕਿਵੇਂ ਜ਼ਿੰਦਗੀ ਕੱਢ ਰਹੇ ਹੋ, ਕੀ ਤੁਹਾਡਾ ਬਣਿਆ, ਕੇਸ ਕਿੱਥੋਂ ਤੱਕ ਪਹੁੰਚਿਆ। ਕਿਸੇ ਨੇ ਬਿਲਕੁਲ ਕਿਸੇ ਦੀ ਕੋਈ ਵੀ ਐਨ ਜਾ ਕੇ ਪੁੱਛ ਗਿੱਛ ਨਹੀਂ ਕੀਤੀ, ਕਿਉਂਕਿ ਜਦੋਂ ਇਹ ਮਾਮਲੇ ਹਾਈਲਾਈਟ ਹੁੰਦੇ ਨੇ ਨਾ, ਉਦੋਂ ਸਾਰੇ ਹੀ ਭੱਜ ਜਾਂਦੇ ਨੇ ਵੀ ਆਹ ਆਪਾਂ ਕਰੀਏ, ਆਹ ਵੀਡੀਓ ਬਣਾਈਏ, ਉਹ ਬਣਾਈਏ, ਬਾਅਦ 'ਚ ਜਾ ਕੇ ਕੋਈ ਪੁੱਛਦਾ ਨਹੀਂ। ਕਿਉਂਕਿ ਲਵਪ੍ਰੀਤ ਦੇ ਜਾ ਕੇ ਉਹਦੀਆਂ ਜਰਾਬਾਂ ਤੱਕ ਵਿਖਾਈਆਂ ਸਨ, ਜਿਵੇਂ ਮੈਂ ਪਹਿਲਾਂ ਦੱਸਿਆ, ਕਈ ਰੰਬੇ, ਠੀਕ ਹੈ ਜੀ, ਇੱਥੋਂ ਤੱਕ ਕਿ ਬੂਟ ਜਰਾਬਾਂ ਵੀ ਉਹਦੀਆਂ ਵਿਖਾਣੀਆਂ ਸ਼ੁਰੂ ਕਰ ਦਿੱਤੀਆਂ ਸਨ ਆ ਵਲੋਗਰਾਂ ਨੇ ਅਤੇ ਪੱਤਰਕਾਰਾਂ ਨੇ। ਪਰ ਹੁਣ ਜਾ ਕੇ ਕੋਈ ਉਹਦੀ ਪੁੱਛ ਗਿੱਛ ਨਹੀਂ ਕਰ ਰਿਹਾ ਵੀ ਕਿਵੇਂ ਉਹਦੇ ਮਾਂ ਪਿਓ ਜ਼ਿੰਦਗੀ ਕੱਟ ਰਹੇ ਨੇ, ਕਿੱਥੋਂ ਤੱਕ ਉਹਦਾ ਕੇਸ ਪਹੁੰਚਿਆ। ਉਦੋਂ ਤਾਂ ਇਸ ਤਰ੍ਹਾਂ ਹੋ ਗਿਆ ਸੀ ਵੀ ਬਸ ਆਹ ਦੋ ਚਾਰ ਦਿਨਾਂ 'ਚ ਹੀ ਬੇਅੰਤ ਕੌਰ ਨੂੰ ਇੰਡੀਆ ਲਿਆ ਕੇ ਅਤੇ ਅਰੈਸਟ ਕਰਕੇ ਅਤੇ ਜੇਲ੍ਹ 'ਚ ਸੱਟ ਦੇਣਾ, ਪਰ ਹੋਇਆ ਕੁਛ ਨਹੀਂ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵਾਂ, ਜਿੰਨੇ ਵੀ ਵਲੋਗਰ ਨੇ, ਜਿੰਨੇ ਵੀ ਆ ਪੱਤਰਕਾਰ ਨੇ, ਵੀ ਇਹ ਨਾ ਹੋਏ ਤੁਸੀਂ ਲਾਈਨਾਂ ਬੰਨ੍ਹ ਕੇ ਅਤੇ ਹੁਣ ਇਹ ਮੁੰਡੇ ਦੇ ਘਰ ਪਹੁੰਚ ਜਾਓ ਅਤੇ ਉਹਦਾ ਜੀਣਾ ਹਰਾਮ ਕਰ ਦੇਵੋ ਅਤੇ ਆਪੋ ਆਪਣੀ ਮਸ਼ਹੂਰੀ ਕਰਕੇ ਅਤੇ ਮੁੜ ਕੇ ਤੁਸੀਂ ਉਹਦਾ ਪਤਾ ਵੀ ਨਾ ਕਰੋ ਵੀ ਉਹ ਕਿੱਥੇ ਮੁੰਡਾ ਹੈ ਅਤੇ ਕਿੱਥੇ ਨਹੀਂ ਹੈ। ਜੇ ਕਿਸੇ ਨੇ ਜਾਣਾ ਹੈ, ਵੀਡੀਓ ਬਣਾਉਣੀ ਹੈ, ਉਹਦੀ ਮੁੰਡੇ ਦੀ ਹਾਈਲਾਈਟ ਕਰਨੀ ਹੈ, ਕਰਨਾ ਹੈ ਕੇਸ, ਤੇ ਪੂਰਾ ਐਂਡ ਤੱਕ ਮੁੰਡੇ ਦਾ ਸਾਥ ਦਿਆ ਜੇ ਤੇ ਕੁੜੀ ਨੂੰ ਜਿੰਨੀ ਦੇਰ ਸਜ਼ਾ ਨਹੀਂ ਹੁੰਦੀ, ਉਨੀ ਦੇਰ ਪਿਛਾਂਹ ਨਾ ਹਟਿਆ ਜੇ, ਸਵਾਦ ਤੇ ਤਾਂ ਏ, ਨਹੀਂ ਤੇ ਤੁਹਾਡਾ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ। ਐਵੇਂ ਵਿਊਆਂ ਦੇ ਚੱਕਰ ਦੇ ਪਿੱਛੇ ਤੁਸੀਂ ਅਗਲੇ ਦੀ ਹੋਰ ਵੀ ਜ਼ਿੰਦਗੀ ਤੁਸੀਂ ਡਿਸਟਰਬ ਕਰ ਦਿੰਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਬਾਹਰਲਿਆਂ ਤੱਕ ਪਹੁੰਚ ਸਕੇ ਤੇ ਬਾਹਰਲੇ ਲੋਕਾਂ ਨੂੰ ਵੀ ਪਤਾ ਲੱਗੇ ਵੀ ਜਿਹੜੀਆਂ ਵੀ ਕੁੜੀਆਂ ਇਹੋ ਜਿਹਾ ਕੰਮ ਕਰਕੇ ਸਾਡੇ ਆਂਢ ਗੁਆਂਢ ਰਹਿ ਰਹੀਆਂ ਨੇ, ਅਸੀਂ ਉਹਨਾਂ ਦਾ ਬਾਈਕਾਟ ਕਰੀਏ। ਤੇ ਜਿਹੜੀਆਂ ਵੀ ਕੁੜੀਆਂ ਉੱਥੇ ਰਹਿ ਰਹੀਆਂ ਨੇ, ਉਹਨਾਂ ਦੀ ਪੁੱਛ ਪੜਤਾਲ ਕਰੋ ਵੀ ਉਹ ਪਿੱਛੋਂ ਕਿੱਥੋਂ ਆਈਆਂ ਨੇ, ਕਿਵੇਂ ਉਹ ਇੱਥੇ ਆਈਆਂ ਨੇ, ਪੜ੍ਹਾਈ ਦੇ ਥਰੂ ਆਈਆਂ ਨੇ ਜਾਂ ਉਹ ਵਿਆਹ ਕਰਵਾ ਕੇ ਆਈਆਂ ਨੇ। ਜੇ ਵਿਆਹ ਕਰਵਾ ਕੇ ਆਈਆਂ ਨੇ ਤੇ ਪਿੱਛੋਂ ਕਿਵੇਂ ਦੀ ਉਹ ਫੈਮਿਲੀ ਏ ਜਿਨ੍ਹਾਂ ਨੇ ਇਹਨੂੰ ਭੇਜਿਆ, ਇਹ ਸਾਰੀ ਪੁੱਛ ਪੜਤਾਲ ਕੀਤੀ ਜਾਏ ਜੀ। ਬਹੁਤ ਜਿਹੜੀਆਂ ਇਹੋ ਜਿਹੀਆਂ ਕੁੜੀਆਂ ਇਹੋ ਜਿਹੀਆਂ ਕਰਤੂਤਾਂ ਕਰਦੀਆਂ ਨੇ, ਆਈਲੈਟਸ ਕਰਕੇ ਵਿਆਹ ਕਰਵਾ ਕੇ ਬਾਹਰ ਜਾ ਕੇ ਭੁੱਲ ਜਾਂਦੀਆਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਲਾਹਨਤਾਂ ਪਾਓ, ਉਹਨਾਂ ਦਾ ਬਾਈਕਾਟ ਕਰੋ ਤੇ ਉਹਨਾਂ ਨੂੰ ਜਿੰਨਾ ਹੋ ਸਕਦਾ ਉਹਨਾਂ ਨੂੰ ਜਲੀਲ ਕਰੋ। ਇਹਨਾਂ ਨੂੰ ਬਿਲਕੁਲ ਸ਼ਰਮ ਨਹੀਂ ਆਉਂਦੀ ਹੈਗੀ ਵੀ ਪਿੱਛੇ ਵੀ ਜਿਹੜੇ ਪਰਿਵਾਰ ਨੂੰ ਅਸੀਂ ਉਜਾੜ ਕੇ ਆ ਰਹੀਆਂ, ਵੀ ਉਹ ਕਿਵੇਂ ਉਹ ਜ਼ਿੰਦਗੀ ਕੱਟਣਗੇ, ਉਹ ਜਿਉਂਦੇ ਰਹਿਣਗੇ ਕਿ ਨਹੀਂ ਰਹਿਣਗੇ, ਮਰ ਤੇ ਨਹੀਂ ਗਏ। ਬਿਲਕੁਲ ਇਹਨਾਂ ਨੂੰ ਤਰਸ ਨਹੀਂ ਆਉਂਦਾ ਹੈਗਾ। ਸੋ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਦਾ ਬਾਈਕਾਟ ਕਰੋ ਤੇ ਇਹਨਾਂ ਨੂੰ ਲਾਹਨਤਾਂ ਪਾਓ ਤੇ ਵੱਧ ਤੋਂ ਵੱਧ ਸਜ਼ਾ ਦਿਵਾਉਣ ਦੀ ਇਹਨਾਂ ਨੂੰ ਕੋਸ਼ਿਸ਼ ਕਰੋ ਜੀ ਤੇ ਪੀੜਤ ਪਰਿਵਾਰ ਦਾ ਸਾਥ ਦਿਓ ਤਾਂ ਜੋ ਉਹਨਾਂ ਨੂੰ ਇਨਸਾਫ ਮਿਲ ਸਕੇ। ਇੰਨੀ ਕੁ ਇਹ ਵੀਡੀਓ ਸੀ ਜੀ। ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਪਾਤਾ, ਉਸ ਲਿੰਕ ਨੂੰ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬਹੁਤ ਬਹੁਤ ਧੰਨਵਾਦ ਜੀ।